YouTube channel KUDRAT DE VARDAN ਔਰ Facebook page Harcharan Singh Gill ਨੂੰ ਦੇਖ ਰਹੇ ਸਾਰੇ ਹੀ ਦੋਸਤਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਅੱਜ ਆਪਾਂ ਜਿਸ ਔਸ਼ਧੀ ਦੀ ਗੱਲ ਕਰਨ ਜਾ ਰਹੇ ਹਾਂ, ਉਹਨੂੰ ਅਸੀਂ ਕਪੂਰ ਦੇ ਨਾਂ ਨਾਲ ਜਾਣਦੇ ਹਾਂ। ਇਹ ਦੋ ਤਰ੍ਹਾਂ ਦਾ ਮਿਲਦਾ, ਇੱਕ ਸਫੈਦ ਕਲਰ ਦਾ ਹੁੰਦਾ ਹੈ ਅਤੇ ਜਿਹੜਾ ਥੋੜ੍ਹਾ ਦੁਧੀਆ ਰੰਗ ਦੇ ਵਿੱਚ ਹੁੰਦਾ ਹੈ, ਅਤੇ ਇੱਕ ਸਫੈਦ ਕਲਰ ਹੁੰਦਾ, ਉਹ ਸ਼ੀਸ਼ੇ ਦੀ ਤਰ੍ਹਾਂ ਟਰਾਂਸਪੇਰੈਂਟ ਹੁੰਦਾ। ਤਾਂ ਇਹ ਜਿਹੜਾ ਹੈਗਾ ਕਪੂਰ ਹੈ, ਇਹ ਖਾਣਯੋਗ ਹੈ। ਆਪਾਂ ਗੱਲ ਕਰਨੀ ਜਿਹੜਾ ਖਾਣਯੋਗ ਹੈ। ਦੂਜੇ ਦਾ ਜੇ ਆਪਾਂ ਗੱਲ ਕਰਦੇ ਹਾਂ ਤਾਂ ਉਹ ਪੂਜਾ ਸਥਲਾਂ ਦੇ ਵਿੱਚ ਵੀ ਵਰਤਿਆ ਜਾਂਦਾ, ਉਹ ਜਲਾਉਣ ਦੇ ਕੰਮ ਵੀ ਆਉਂਦਾ। ਤਾਂ ਇਹਨੂੰ ਜਲਾ ਵੀ ਸਕਦੇ ਹਾਂ, ਇਹਨੂੰ ਖਾ ਵੀ ਸਕਦੇ ਹਾਂ, ਅਤੇ ਇਹਦੀ ਵਰਤੋਂ ਤੇਲਾਂ ਦੇ ਵਿੱਚ ਵੀ ਹੁੰਦੀ ਹੈ। ਅਤੇ ਆਓ ਇਹਦੇ ਆਪਾਂ ਗੁਣਾਂ ਦੀ ਗੱਲ ਕਰੀਏ, ਕਿਹੜੇ ਕਿਹੜੇ ਗੁਣ ਨੇ ਇਹਦੇ ਵਿੱਚ ਅਤੇ ਸਾਨੂੰ ਕੀ ਕੀ ਫਾਇਦਾ ਜਿਹੜਾ ਇਹ ਕਰਦਾ। ਤਾਂ ਹੁਣ ਆਪਾਂ ਜੇ ਗੱਲ ਕਰਦੇ ਹਾਂ ਤਾਂ ਮਨੁੱਖੀ ਸਰੀਰ ਨੂੰ ਲੱਗਣ ਵਾਲੀਆਂ ਬਿਮਾਰੀਆਂ ਦੇ ਵਿੱਚ ਕਿੰਨਾ ਕੁ ਬਿਮਾਰੀਆਂ, ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇ ਵਿੱਚ ਇਹ ਸਾਨੂੰ ਜਿਹੜਾ ਬਚਾਉਂਦਾ ਹੈ, ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਬਚਾਉਂਦਾ, ਅਤੇ ਉਹਦੇ ਵਿੱਚ ਆ ਜਾਂਦਾ ਸਾਹ ਦੇ ਰੋਗ। ਜਿਵੇਂ ਅਸੀਂ ਸਾਹ ਇਹ ਨੱਕ ਬੰਦ ਹੋ ਜਾਣਾ, ਇਨਹੇਲਰ ਆਪਾਂ ਦੇਖਦੇ ਹਾਂ ਤਾਂ ਉਹਨਾਂ ਦੇ ਵਿੱਚ ਜਿੰਨੇ ਵੀ ਇਨਹੇਲਰ ਨੇ ਉਹਨਾਂ ਦੇ ਵਿੱਚ ਇਹੀ ਕੁਦਰਤੀ ਪ੍ਰਕਿਰਤਿਕ ਤੇਲ ਹੀ ਪਾਏ ਹੁੰਦੇ ਨੇ। ਤਾਂ ਇਹਦੇ ਵਿੱਚ ਜੇ ਆਪਾਂ ਇਹਦੇ ਬਰਾਬਰ ਦਾ ਹੀ ਸੱਤ ਪੁਦੀਨਾ ਮਿਲਾ ਕੇ ਰੱਖ ਲੈਂਦੇ ਹਾਂ, ਉਹ ਤੇਲ ਬਣ ਜਾਊਗਾ ਇਹ ਮਿਕਸ ਹੋ ਕੇ। ਤਾਂ ਉਹ ਤੇਲ ਤੋਂ ਅਸੀਂ ਜੇ ਸੁੰਘਦੇ ਹਾਂ ਤਾਂ ਉਹ ਸਾਡਾ ਨੱਕ ਹੈ ਜਿਹੜਾ ਤੁਰੰਤ ਖੁੱਲ੍ਹ ਜਾਂਦਾ, ਜਿਹਨੇ ਸਾਹ ਰੋਗਾਂ ਦੇ ਵਿੱਚ ਇਹ ਸਾਨੂੰ ਰਿਲੀਫ ਦਵਾਉਂਦਾ ਹੈ। ਤਾਂ ਇਸੇ ਤਰ੍ਹਾਂ ਜਿਹੜੇ ਹੈਗੇ ਲੀਵਰ ਦੇ ਰੋਗ ਹੋ ਗਏ, ਅੰਤੜੀਆਂ ਦੇ ਰੋਗ ਹੋ ਗਏ, ਬਵਾਸੀਰ ਹੋ ਗਈ, ਪੇਟ ਦਰਦ ਹੋ ਗਿਆ, ਪੇਟ ਦੇ ਰੋਗ ਹੈ, ਤਾਂ ਉਹਦੇ ਵਿੱਚ ਵਾਲਾਂ ਦੀ ਸਿੱਕਰੀ ਹੈ। ਵਾਲਾਂ ਦੀ ਸਿੱਕਰੀ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਇਹਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਜਾਂ ਇਹਨੂੰ ਜਿਹੜਾ ਹੈਗਾ ਨਾਰੀਅਲ ਦੇ ਤੇਲ ਦੇ ਵਿੱਚ ਬਰਾਬਰ ਮਾਤਰਾ ਦੇ ਵਿੱਚ ਮਿਲਾ ਕੇ ਅਤੇ ਦਹੀਂ, ਨਾਰੀਅਲ ਦਾ ਤੇਲ ਔਰ ਕਪੂਰ, ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ ਇੱਕ ਇੱਕ ਚਮਚ ਬਰਾਬਰ ਮਾਤਰਾ 'ਚ ਮਿਲਾ ਕੇ ਅਸੀਂ ਸਿਰ 'ਤੇ ਲਾ ਲੈਂਦੇ ਹਾਂ। ਅੱਧਾ ਘੰਟਾ ਲਾਈ ਰੱਖਦੇ ਹਾਂ, ਉਸ ਤੋਂ ਬਾਅਦ ਵਾਲਾਂ ਨੂੰ ਧੋ ਲਓ, ਤੁਹਾਡੇ ਸਿਰ ਦੇ ਵਿੱਚੋਂ ਖਾਰਿਸ਼ ਵੀ ਖਤਮ ਹੋ ਜਾਊਗੀ, ਆਪਣੇ ਸਿਰ ਦੇ ਜਿਹੜੀ ਕਿ ਸਿੱਕਰੀ ਹੈ ਉਹ ਵੀ ਖਤਮ ਹੋ ਜਾਊਗੀ। ਤਾਂ ਇਸੇ ਤਰ੍ਹਾਂ ਇਹਦੀ ਵਰਤੋਂ ਆ ਜਿਹੜੀ ਆਪਾਂ ਕਰਦੇ ਹਾਂ ਲੀਵਰ ਦੇ ਰੋਗਾਂ ਵਾਸਤੇ, ਅੰਤੜੀਆਂ ਦੇ ਰੋਗਾਂ ਵਾਸਤੇ, ਬਵਾਸੀਰ ਵਾਸਤੇ। ਤਾਂ ਇਹਨੂੰ ਕੇਲੇ ਦੇ ਵਿੱਚ ਮਿਲਾ ਕੇ, ਜਾਣੀ ਇਹ 125 mg ਤੋਂ 150 mg ਦੇ ਕਰੀਬ ਇਹਨੂੰ ਥੋੜ੍ਹਾ ਕੁੱਟ ਕੇ ਪੀਸ ਕੇ ਕੇਲੇ ਦੇ ਉੱਪਰ ਲਾ ਕੇ ਨਿਰਣੇ ਪੇਟ ਅਸੀਂ ਇਹਨੂੰ ਖਾਂਦੇ ਹਾਂ ਤਾਂ ਬਵਾਸੀਰ ਤੋਂ ਰਾਹਤ ਦਵਾਊਗਾ। ਅੰਤੜੀਆਂ ਦੇ ਜਿਹੜੇ ਰੋਗ ਨੇ, ਅੰਤੜੀਆਂ ਦੇ ਜ਼ਖਮ ਹੁੰਦੇ ਨੇ ਜਾਂ ਖੂਨ ਦਾ ਆਉਣਾ ਹੈ, ਉਹ ਅੰਦਰੂਨੀ ਜ਼ਖਮਾਂ ਨੂੰ ਭਰਨ ਦਾ ਇਹ ਕੰਮ ਕਰਦਾ ਹੈ। ਇਸੇ ਤਰ੍ਹਾਂ ਇਹ ਜਿਹੜਾ ਹੈਗਾ ਜੋੜ ਦਰਦਾਂ ਦੇ ਵਿੱਚ ਰਾਹਤ ਦਵਾਉਂਦਾ ਹੈ। ਤਾਂ ਜੋੜ ਦਰਦਾਂ ਦੇ ਵਿੱਚ ਜਿਵੇਂ ਲੌਂਗ ਦਾ ਤੇਲ ਹੋ ਗਿਆ, ਸੱਤ ਅਜਵਾਇਣ ਹੋ ਗਿਆ, ਸੱਤ ਪੁਦੀਨਾ ਹੋ ਗਿਆ ਅਤੇ ਕਪੂਰ ਹੋ ਗਿਆ, ਇਹਨੂੰ ਮਿਲਾ ਕੇ ਅਸੀਂ ਇੱਕ ਤੇਲ ਬਣਾ ਲੈਂਦੇ ਹਾਂ। ਅਤੇ ਇਹਦੇ ਵਿੱਚ ਇੱਕ ਗੁਣ ਹੈ ਕਿ ਚਮੜੀ ਦੇ ਵਿੱਚ ਬੜੀ ਛੇਤੀ ਅਬਜ਼ਰਵ ਹੁੰਦਾ, ਜਜ਼ਬ ਹੋ ਜਾਂਦਾ। ਤਾਂ ਜਿੱਥੇ ਵੀ ਸਾਡੇ ਕਿਤੇ ਦਰਦ ਹੈ ਤਾਂ ਉਸ ਤੇਲ ਨੂੰ ਅਸੀਂ ਜੇ ਮਿਕਸ ਕਰਦੇ ਹਾਂ ਤਾਂ ਇਹ ਸਾਨੂੰ ਦਰਦਾਂ ਤੋਂ ਰਾਹਤ ਦਿਲਾਉਂਦਾ। ਤੇ ਉਹ ਇਸ ਤਰ੍ਹਾਂ ਦੀਆਂ ਕਾਫੀ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ, ਸਰੀਰ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਂਦਾ। ਜਿਵੇਂ ਕਰੋਨਾ ਕਾਲ ਦੇ ਵਿੱਚ ਅਸੀਂ ਦੇਖਿਆ ਇਹ 'ਚ ਐਂਟੀ ਬੈਕਟੀਰੀਅਲ ਗੁਣ ਹੈ। ਕਰੋਨਾ ਕਾਲ ਦੇ ਵਿੱਚ ਅਸੀਂ ਦੇਖਿਆ ਤਾਂ ਉਦੋਂ ਜਿਹੜਾ ਹੈਗਾ ਆਯੁਰਵੈਦਿਕ ਨਜ਼ਰੀਏ ਤੋਂ ਦੇਖਦੇ ਹਾਂ ਤਾਂ ਉਹਦੇ 'ਚ ਇਹੀ ਕਿਹਾ ਜਾਂਦਾ ਸੀਗਾ ਵੀ ਸਰ੍ਹੋਂ ਦਾ ਤੇਲ ਅਤੇ ਕਪੂਰ ਮਿਲਾ ਕੇ ਰੱਖੋ, ਤੁਸੀਂ ਬਾਹਰ ਜਾਣ ਵੇਲੇ ਉਹ ਤੇਲ ਹੈ ਜਿਹੜਾ ਉਹ ਨੱਕ ਦੇ ਵਿੱਚ ਲਾ ਲਓ ਅਤੇ ਉਹਦੇ ਨਾਲ ਕੀ ਹੋਊਗਾ ਵੀ ਤੁਹਾਡੇ ਨੱਕ ਦੇ ਵਿੱਚ ਜਿਹੜਾ ਹੈਗਾ ਨੱਕ ਦੇ ਰਾਹੀਂ ਬੈਕਟੀਰੀਆ ਵਗੈਰਾ ਜਾਂ ਵਾਇਰਸ ਹੈ ਜਿਹੜਾ ਉਹ ਅੰਦਰ ਨਹੀਂ ਜਾਊਗਾ ਛੇਤੀ ਕਿਤੇ, ਅਤੇ ਯਾਨੀ ਸਾਨੂੰ ਇਹ ਬਹੁਤ ਸਾਰੇ ਰੋਗਾਂ ਤੋਂ ਬਚਾਉਂਦਾ। ਇਹਨਾਂ ਚੀਜ਼ਾਂ ਦੇ ਗੁਣਾਂ ਨੂੰ ਪਛਾਣਦਿਆਂ ਹੋਇਆਂ ਅਸੀਂ ਇਹਨਾਂ ਨੂੰ ਆਪਣੇ ਘਰ ਦੇ ਵਿੱਚ, ਆਪਣੀ ਰਸੋਈ ਦੇ ਵਿੱਚ ਜਗ੍ਹਾ ਦੇਈਏ ਤਾਂ ਇਹਨਾਂ ਦੀ ਵਰਤੋਂ ਅਸੀਂ ਨਿਯਮਿਤ ਰੂਪ ਦੇ ਵਿੱਚ ਕਰਦੇ ਹਾਂ ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਇਹ ਬਚਾ ਸਕਦਾ। ਉਹਦਾ ਇਲਾਜ ਆ ਜਿਹੜਾ ਸਾਡੇ ਘਰਾਂ ਦੇ ਵਿੱਚ ਹੀ ਹੋ ਸਕਦਾ। ਸੋ ਵੀਡੀਓ ਚੰਗੀ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਔਰ ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਬਹੁਤ ਧੰਨਵਾਦ ਜੀ। Thank you.